ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਵੀਡੀਓ ਆ। ਜਿੰਨਾ ਮੇਰੇ ਵੀਰ ਭਰਾਵਾਂ ਦੇ ਬਾਈ ਰੀੜ੍ਹ ਦੀ ਹੱਡੀ 'ਚ ਨੁਕਸ ਆ, ਐਲ ਚਾਰ ਪੰਜ ਦੀ ਪ੍ਰੋਬਲਮ ਆ, ਸਰਵਾਈਕਲ ਦੀ ਪ੍ਰੋਬਲਮ ਆ, ਜਿਹੜੇ ਮੰਜੇ 'ਚ ਪੈ ਗਿਆ, ਡਾਕਟਰਾਂ ਨੇ ਜਵਾਬ ਦੇਤਾ ਵੀ ਤੁਹਾਨੂੰ ਆਪਰੇਸ਼ਨ ਕਰਾਉਣਾ ਪੈਣਾ, ਬਾਈ ਆਪਰੇਸ਼ਨ ਤੋਂ ਬਚਾ ਦਿੰਦਾ ਆਹ ਬੰਦਾ। ਖਾਨ ਕਲੀਨਿਕ, doctor ਕਮਲ ਖਾਨ ਕੋਲੇ ਆ ਗਿਆ ਬਾਈ, ਲਾਲਿਆਣੇ ਆ, ਨੇੜੇ ਕੋਟਕਪੂਰਾ ਤੋਂ ਜੈਤੋ ਰੋਡ ਦੇ ਉੱਪਰ ਆ ਬਾਈ ਪਿੰਡ ਲਾਲਿਆਣਾ। ਤੇ ਤੇ ਖਾਨ ਨਾਲ ਗੱਲਬਾਤ ਕਰਦੇ ਆ। ਆਜੋ ਬਾਈ। ਬਾਈ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ Brar ਸਾਹਿਬ ਠੀਕ ਠਾਕ ਹੋ?
ਪਹਿਲਾਂ ਮੈਂ ਲਾ ਲਗੇ। ਹਾਂਜੀ, ਠੀਕ ਹੈ ਜੀ। ਤੇ ਅੱਜ ਜਿਵੇਂ ਮੈਂ ਪਤਾ ਹੀ ਆ ਨਾ, ਪਹਿਲਾਂ ਦੱਸ ਕੇ ਲਿਆਇਆ ਦਰਸ਼ਕਾਂ ਨੂੰ, ਤੇ ਸਾਨੂੰ ਤਾਂ ਪਤਾ ਹੀ ਆ ਬਾਈ ਵੀ ਬਹੁਤ ਜਿਹੜੇ ਕਿਰਪਾ ਤੁਹਾਡੇ ਤੇ ਹਨਾ।
ਹਾਂਜੀ ਹਾਂਜੀ। ਜੀ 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 ਹਾਂਜੀ ਹਾਂਜੀ।
ਤੇ ਰੀੜ੍ਹ ਦੀ ਹੱਡੀ ਦਾ ਜਿਹਨਾਂ ਨੂੰ ਆਪਰੇਸ਼ਨ ਤੱਕ ਵੀ ਕਹਿਤਾ ਸੀਗਾ ਡਾਕਟਰਾਂ ਨੇ, ਉਹ ਵੀ ਮਹਾਰਾਜ ਦੀ ਕਿਰਪਾ ਨਾਲ ਇੱਥੋਂ ਤੁਰਦੇ ਵੇਖਿਆ ਮੈਂ, ਜਾਂਦੇ ਵੇਖਿਆ ਨਾ।
ਜੀ ਜੀ। ਤੁਰਦੇ ਤੁਰਦੇ, ਸਹੀ ਗੱਲ ਆ ਬਾਈ। ਹਾਂਜੀ ਹਾਂਜੀ।
ਤੇ ਹੋਰ ਬਾਈ ਹਨਾ, ਪਹਿਲਾਂ ਤਾਂ ਆ ਕੇ ਤੁਹਾਨੂੰ ਮੁਬਾਰਕਾਂ, ਜਿਹੜੀਆਂ ਕਲੀਨਿਕ ਹਨਾ ਬਹੁਤ ਵੱਡਾ ਹੋ ਗਿਆ ਜਿਹੜਾ ਅੱਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਬਹੁਤ ਵੱਡਾ। ਬਸ ਅਗਲੇ ਮਹੀਨੇ ਸਾਰਾ ਸ਼ਿਫਟ ਕਰ ਦੇਣਾ ਬਾਈ।
ਠੀਕ ਆ।
ਇਧਰੋਂ ਸਾਰਾ ਲੇਡੀਜ਼ ਵਾਲਾ ਉਧਰ ਬਣਾ ਦੇਣਾ ਆ, ਜੈਂਟਸ ਵਾਲਾ ਸਾਰਾ ਇੱਧਰ, ਸਾਰਾ ਸਿਟਿੰਗ ਬਣਾ ਦੇਣੀ ਹੈ।
ਹੂੰ, ਠੀਕ ਆ।
ਹਾਂਜੀ।
ਕਿਉਂਕਿ ਬਾਈ ਜਦੋਂ ਮੈਂ ਆਇਆ ਸੀਗਾ ਨਾ, ਕਿਉਂਕਿ ਮੇਰੇ ਵੀ ਥੋੜੀ ਪ੍ਰੋਬਲਮ ਸੀਗੀ ਐਲ ਚਾਰ ਪੰਜ ਚ, ਤੇ ਡਾਕਟਰ ਸਾਹਿਬ ਨੇ ਜੀ ਜਿਹੜਾ ਠੀਕ ਕੀਤਾਗਾ।
ਹੂੰ।
ਤੇ ਬਾਕੀ ਚਲੋ ਇਹਨਾਂ ਦਾ ਬੜਾ ਆਪਣਾ ਨਾ ਜਿਹੜਾ ਪਰਮਾਤਮਾ ਕਰਨ ਵਾਲਾ।
ਪਰਮਾਤਮਾ ਕਰਨ ਵਾਲਾ ਬਾਈ। ਹੂੰ। ਹਾਂਜੀ ਹਾਂਜੀ।
ਤੇ ਛੋਟੀ ਦੁਕਾਨ ਹੁੰਦੀ ਸੀ, ਅੱਜ ਮਹਾਰਾਜ ਦੀ ਕਿਰਪਾ ਇਹ ਤਾਂ ਬਾਈ ਜੇ ਇੱਥੇ ਮੰਨ ਕੇ ਚੱਲੋ ਸਾਥ ਮਿਲਦਾ।
ਹਾਂਜੀ ਹਾਂਜੀ।
ਇੱਧਰ ਦੇਖ ਲਓ, ਬਾਕੀ ਅੰਕਲ ਵਰਗੇ ਬੈਠੇ ਆ ਨਾ ਸਾਰੇ, ਇੱਧਰ ਚੱਲੀ ਜਾਂਦਾ ਇਲਾਜ।
ਜੀ ਜੀ।
ਡਾਕਟਰ ਸਾਹਿਬ, ਇਹਨਾਂ ਦਾ ਕੀ ਹੈਗੀ ਆ ਪ੍ਰੋਬਲਮ?
ਇਹਨਾਂ ਨੂੰ ਜੀ ਸਰਵਾਈਕਲ ਦੀ ਪ੍ਰੋਬਲਮ ਸੀ, ਇਹਨਾਂ ਦਾ ਚਾਰ ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ।
ਅੰਕਲ, ਕੀ ਪ੍ਰੋਬਲਮ ਸੀ ਤੁਹਾਨੂੰ?
ਤੇ ਇਹਨਾਂ
ਮੇਰਾ ਐਕਸੀਡੈਂਟ ਹੋ ਗਿਆ, ਮੋਢੇ ਕੰਮ ਨਹੀਂ ਕਰਦੇ ਜੀ, ਹੁਣ ਮੈਨੂੰ ਨੱਬੇ ਪਰਸੈਂਟ ਮੈਂ ਠੀਕ ਹਾਂ ਜੀ।
ਠੀਕ ਆ। ਹੁਣ ਕਿੰਨਵੀਂ ਵਾਰ ਆ ਗਏ ਹੋਣੇ ਜੀ?
ਮੈਂ ਤਾਂ ਮੇਰਾ ਦਸਵੀਂ ਕੁ ਵਾਰ ਆਇਆ।
ਦਸਵੀਂ ਵਾਰ ਆ ਗਏ, ਓਕੇ ਹੋ ਗਿਆ ਜਮਾਂ ਕੰਮ।
Okay okay.
ਠੀਕ ਆ। ਚੀਰ ਫਾੜ ਵਾਲਾ ਕੰਮ ਜਿਵੇਂ ਡਾਕਟਰ ਦਾ ਡਰਾ ਦਿੰਦੇ ਹਨਾ ਵੀ
ਨਾ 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 ਨਾ।
ਨਹੀਂ ਨਹੀਂ ਨਹੀਂ
ਆਪਰੇਸ਼ਨ ਹੋਊਗਾ ਜਾਂ ਆਹ ਚੀਜ਼ਾਂ ਆਉਣਗੀਆਂ, ਦਵਾਈਆਂ ਖਵਾਈ ਜਾਣਗੇ, ਸਿਰਫ ਥੈਰੇਪੀ ਆ ਜੀ ਆਪਣੇ ਕੋਲੇ?
ਜੀ ਜੀ ਜੀ। ਹਾਂਜੀ, ਫਿਜ਼ੀਓਥੈਰੇਪੀ ਕਰਦੇ ਆ ਬਾਈ, ਹੱਥਾਂ ਨਾਲ ਮਸਾਜ ਕਰਦੇ ਆ ਆਪਾਂ, ਫਿਜ਼ੀਓਥੈਰੇਪੀ ਕਰਦੇ ਆ ਬਾਈ।
ਫਿਜ਼ੀਓਥੈਰੇਪੀ ਕਰਦੇ ਆ। ਹੂੰ,
ਕੋਈ ਨੁਕਸਾਨ ਵਾਲਾ ਤਾਂ ਇੱਕ ਪਰਸੈਂਟ ਵੀ ਨਹੀਂ ਬਾਈ ਯਾਰ। ਕਈ ਵਾਰੀ ਸਾਈਡ
ਕੋਈ ਨੁਕਸਾਨ ਵਾਲਾ ਕੰਮ ਨਹੀਂ,
ਬਾਕੀ ਪੈਸੇ ਪੈਸੇ ਦਾ ਜੀ ਇਹਨਾਂ ਨੂੰ ਕੋਈ ਲਾਲਚ ਨਹੀਂ ਬਾਹਲਾ,
ਇਫੈਕਟ ਹੁੰਦੇ ਕਿਸੇ ਵੀ ਚੀਜ਼ ਦੇ। ਹਾਂਜੀ ਹਾਂਜੀ ਹਾਂਜੀ।
ਕੋਈ ਲਾਲਚ ਨਹੀਂ।
ਕੋਈ ਲਾਲਚ
ਲਓ ਵੀ ਕੋਈ ਲਾਲਚ ਵੀ ਨਹੀਂ।
ਜੀ ਜੀ
ਅੰਕਲ ਕਹਿੰਦੇ ਵੀ ਕੋਈ ਇੱਧਰ ਆਹ ਮਸ਼ੀਨਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਆਹ ਦੇਖੋ ਇੱਧਰ ਬਾਈ, ਜਿਵੇਂ ਫਿਜ਼ੀਓਥੈਰੇਪੀ ਦੱਸਦੇ ਆ, ਨਾਰਮਲ ਚੀਜ਼ਾਂ ਇੱਕ ਦੇਸੀ ਤਰੀਕੇ ਨਾਲ ਇਲਾਜ ਕੀਤਾ ਜਾਂਦਾ, ਬਾਕੀ ਹੁੰਦਾ ਹਨਾ ਹੱਥ ਜੱਸ ਹੁੰਦੀ ਹੈ ਨਾ।
ਜੀ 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 ਬਾਈ।
ਤੇ ਬਾਕੀ ਬਾਈ ਖਾਨ ਹੋਰ ਜਿਹੜਾ ਹੈਗਾ ਮੰਨ ਕੇ ਚੱਲੋ ਮੇਨ ਤੁਸੀਂ ਜਿਵੇਂ ਰੀੜ੍ਹ ਦੀ ਹੱਡੀ ਦਾ ਆਪਾਂ ਦੱਸਦੇ ਆ ਨਾ, ਰੀੜ੍ਹ ਦੀ ਹੱਡੀ ਦੇ ਮਾਹਰ ਜਿਹੜੇ ਤੁਸੀਂ ਹੈਗੇ ਆਂਗੇ, ਤੇ ਜਿਵੇਂ ਕਈਆਂ ਦੇ ਨਾ ਹੁਣ ਪ੍ਰੋਬਲਮ ਆ ਜਾਂਦੀ ਹੈ ਜਿਵੇਂ ਗੋਡਿਆਂ 'ਚ ਹਨਾ, ਗੋਡੇ ਦੁਖਣ ਲੱਗ ਜਾਂਦੇ ਆ ਜਾਂ ਕੜਾਕੇ ਐਂ ਕਰਦੇ ਹਨਾ, ਕੜਾਕਾ ਜਿਹਾ ਪੈਣ ਲੱਗ ਜਾਂਦਾ, ਹਾਂ ਆਪਰੇਸ਼ਨ ਤੱਕ ਹੀ ਨੌਬਤ ਆਉਂਦੀ ਜਿਵੇਂ ਅਗਲਾ ਕਹਿੰਦਾ।
ਹਾਂਜੀ ਹਾਂਜੀ ਬਾਈ। ਜੀ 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 ਜੀ। ਹਾਂਜੀ ਹਾਂਜੀ ਬਾਈ। ਜੀ। ਹਾਂਜੀ ਹਾਂਜੀ, ਵਿਟਾਮਿਨ ਡੀ ਗਰੀਸ ਘੱਟ ਜਾਂਦਾ ਜਾਂ ਗੈਪ ਘੱਟ ਜਾਂਦਾ ਹੈਗਾ ਬਈ। ਇਹਦੇ ਨਾਲ ਗੋਡੇ ਦੇ ਗ੍ਰੇਡ ਹੁੰਦੇ ਆ ਜੀ ਇੱਕ, ਦੋ, ਤਿੰਨ, ਚਾਰ।
ਹੂੰ ਹੂੰ
ਇੱਕ ਵੀ ਸਹੀ ਹੋ ਜਾਂਦਾ, ਦੋ ਵੀ ਸਹੀ ਹੋ ਜਾਂਦਾ, ਤਿੰਨ ਵੀ ਸਹੀ ਹੋ ਜਾਂਦਾ, ਪੰਜਾਹ ਪੰਜਾਹ।
ਹੂੰ ਹੂੰ
ਜਿਹੜਾ ਚਾਰ ਆ ਬਈ, ਉਹਦਾ ਤਾਂ ਆਪਰੇਸ਼ਨ ਹੈ ਹੀ ਹੈ।
ਹੈਗਾ ਹੀ ਹੈ। ਚੱਲ ਜਿਹੜੀ ਚੀਜ਼ ਤਾਂ ਕੋਸ਼ਿਸ਼ ਕਰਦੇ ਆ।
ਬਾਕੀ ਆਪਾਂ ਕੋਸ਼ਿਸ਼ ਕਰਦੇ ਪੂਰਾ ਹਨਾ ਵੀ ਬੰਦਾ ਠੀਕ ਹੋ ਜਾਂਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ, ਠੀਕ ਆ।
ਹਾਂਜੀ ਹਾਂਜੀ ਬਈ।
ਤੇ ਇੱਕ ਡਰ ਹੁੰਦਾ ਨਾ ਮੇਰੇ ਜਿਹੜੇ ਮਾਵਾਂ ਭੈਣਾਂ ਨੂੰ, ਜਾਂ ਆਪਾਂ ਜ਼ਿਆਦਾਤਰ ਕਹਿੰਦੇ ਵੀ ਕਿਤੇ ਵੀ ਜਾਂਦੇ ਹੋ ਪੱਟੇ ਤੋਂ ਗਰਮ ਪੱਟੇ ਲਾ ਦਿੰਦੇ ਹਨਾ ਵੀ।
ਨਹੀਂ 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 ਨਾ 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 ਬਈ। ਜੇ ਆਪਾਂ ਕੋਈ ਨੌਬਤ ਵੀ ਆਉਂਦੀ ਆ ਪੱਟਾ ਲਾਉਣ ਦੀ ਤਾਂ ਸਪੋਰਟਸ ਟੇਪ ਲਾਉਣੇ ਆ ਬਈ, ਜਿਹੜੇ ਮੁੰਡੇ ਕਬੱਡੀ ਵਾਲੇ ਲਾਉਂਦੇ ਆ।
ਹੂੰ, ਨਾਰਮਲ ਜਿਵੇਂ ਆਪਾਂ ਹਾਂ ਉਹ ਉਹ ਲਾਉਂਦੇ ਆ ਜਾਂ।
ਹਾਂਜੀ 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 ਬਈ, ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਸਪੈਸ਼ਲ ਇੱਕ ਜਿਵੇਂ ਬਈ ਲੇਡੀਜ਼ ਆਪਣੀਆਂ ਭੈਣਾਂ ਨੂੰ ਮੇਰੀਆਂ ਨੂੰ ਕੋਈ ਢੁੰਡਰੀ ਦੀ ਪ੍ਰੋਬਲਮ ਪੈ ਜਾਂਦੀ ਆ, ਉਹਨਾਂ ਨੂੰ ਥੋੜੀ ਸ਼ਰਮ ਆਉਂਦੀ ਆ ਜਾਂ ਜੈਂਟਸ ਡਾਕਟਰ ਨੂੰ ਨਹੀਂ ਦਿਖਾਉਂਦੇ, ਆਪਾਂ।
ਹੂੰ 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 ਹਾਂ ਹੂੰ
ਆਪਣੇ ਕੋਲੇ ਮੇਰੀ ਵਾਈਫ ਆ ਵੀਰੇ, ਉਹ ਹਾਂਜੀ ਲੇਡੀਜ਼ doctor ਆ, ਮੇਰੇ ਭਾਬੀ ਆ ਜੀ, ਉਹ ਲੇਡੀਜ਼ doctor ਨੂੰ ਦੇਖਦੇ ਆ ਜੀ।
ਲੇਡੀਜ਼ ਦਾ ਹੈਗਾ। ਹੂੰ ਲਓ ਬਈ, ਲੇਡੀਜ਼ ਨੂੰ ਲੇਡੀਜ਼ ਦੇਖਣਗੇ ਤੇ ਜੈਂਟਸ ਨੂੰ ਜੈਂਟਸ।
ਤੇ ਬਾ- ਬਾਈ ਮੇਰੇ ਵੱਡੇ ਭਾਈ ਸਾਹਿਬ, ਇਹ ਜੈਂਟਸ ਪੇਸ਼ੈਂਟ ਦਾ ਦੇਖਦੇ ਆ।
ਠੀਕ ਆ, ਜੈਂਟਸ ਪੇਸ਼ੈਂਟ ਕਰਦੇ ਆ।
ਹਾਂਜੀ ਹਾਂਜੀ, ਜਿੰਨੇ ਵੀ ਜੈਂਟਸ ਪੇਸ਼ੈਂਟ ਆ ਇਹ ਦੇਖਦੇ ਆ ਉਹਨਾਂ ਨੂੰ।
ਕੋਈ ਵਾਰਾ ਵੂਰਾ ਤਾਂ ਨਹੀਂ ਬਾਈ, ਜਿਵੇਂ ਡਾ- ਉਹ ਪਤੀਲੀ ਵਾਲਾ ਕੰਮ ਤਾਂ ਨਹੀਂ ਬਾਈ ਵੀ ਜਮਾਂ ਮੰਜੇ 'ਚ ਹੀ ਪਾ ਦਗੇ ਹਨਾ ਬਾਈ?
ਨਹੀਂ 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 ਨਹੀਂ, ਕੋਈ ਬਾਈ ਨਾ, ਨਹੀਂ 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 ਬਾਈ, ਕੋਈ ਉੱਦਾਂ ਦਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੋਊਗੀ।
ਉਹਦੇ ਤਾਂ ਕੋਈ ਦਿੱਕਤ ਨਹੀਂਗਾ, ਨਾਰਮਲ ਇਲਾਜ ਆ ਜਿਹੜਾ ਥੈਰੇਪੀ ਨਾਲ ਹੁੰਦਾਗਾ।
ਨਹੀਂ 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 ਨਹੀਂ, ਨਾਰਮਲ ਨਾ ਕੋਈ ਬਾਈ ਫੀਸ ਦਾ ਆਪਾਂ ਨੂੰ ਕੋਈ ਲਾਲਚ ਨਹੀਂ ਗਾ ਹਨਾ, ਪਰਮਾਤਮਾ ਆਪਾਂ ਨੂੰ ਹਨਾ ਜਿਵੇਂ
ਹੂੰ ਫੀਸ ਤਾਂ ਬਾਈ ਮੈਨੂੰ ਲੱਗਦਾ ਵੀ ਇੱਧਰ ਆਹ ਦੇਖ ਲਓ, ਇੱਧਰ ਕੋਈ ਉਹ ਨਹੀਂ ਲਿਖ ਕੇ ਨਹੀਂ ਲਾਇਆ ਜਿਵੇਂ ਅਗਲਾ ਕਹਿੰਦਾ ਵੀ ਇੰਨੀਆਂ ਫੀਸਾਂ ਸਾਡੀਆਂ ਜਾਂ ਆਹ ਕੁਛ ਹਨਾ।
ਵੀਰ। ਨਹੀਂ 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 ਬਾਈ, ਹਾਂ ਨਹੀਂ ਨਹੀਂ ਬਾਈ, ਵੀਰਵਾਰ ਨੂੰ ਵੀਰੇ ਸੌ ਰੁਪਈਆ ਫੀਸ ਲੈਂਦੇ ਆਪਾਂ ਜੀ ਵੀ ਵੀਰੇ, ਨਾਲ ਵੀਰੇ ਦਵਾਈ ਦਿੰਦੇ ਆ ਜੀ, ਨਾਲ ਟਰੀਟਮੈਂਟ ਕਰਦੇ ਆ।
ਤੇ ਵੀਰਵਾਰ ਤਾਂ ਮੈਨੂੰ ਲੱਗਦਾ ਸਪੈਸ਼ਲ ਸੌ ਰੁਪਈਆ ਬਾਈ, ਸੌ ਰੁਪਈਏ ਦੇ ਵਿੱਚ ਮੈਂ ਤਾਂ ਨਹੀਂ ਮੰਨਦਾ ਵੀ ਹਨਾ ਕੀ ਲੁੱਟ ਹੋਊਗੀ ਯਾਰ ਬਾਈ। ਹੂੰ ਨਾਲ ਦਵਾਈ ਵੀ ਟ੍ਰੀਟਮੈਂਟ ਵੀ ਆ।
ਆਪਣੇ ਆਪਣੇ ਬਈ ਬਾਬਿਆਂ ਦੀ ਕਿਰਪਾ ਹਨਾ ਬਈ, ਆਪਾਂ ਉਹ ਦਿਨ ਰੱਖਿਆ ਹੋਇਆ ਇੱਕ, ਉਹ ਸੇਵਾ ਲਈ ਹਨਾ।
ਹਾਂਜੀ ਹਾਂਜੀ, ਠੀਕ ਆ, ਸੇਵਾ ਲਈ ਵੀ ਆ। ਤੇ ਵੀਰਵਾਰ ਜੇ ਤੁਸੀਂ ਆਉਂਦੇ ਆ ਬਾਈ, ਥੋੜਾ ਰਸ਼ ਹੁੰਦਾ ਹਨਾ, ਚਲੋ।
ਹਾਂਜੀ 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 ਹਾਂਜੀ
ਤੇ ਬਾਕੀ ਫੋਨ ਕਰਕੇ ਜ਼ਰੂਰ ਪਹੁੰਚੋ, ਖਾਸ ਕਰਕੇ ਬਈ ਜਿਨ੍ਹਾਂ ਨੂੰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ, ਐਲ ਫੋਰ ਤੇ ਫਾਈਵ ਦੀ ਪ੍ਰੋਬਲਮ ਆ, ਤੇ ਇਹ ਤਾਂ ਮਾਹਰ ਆ ਬਾਈ ਸਰਵਾਈਕਲ ਦੇ ਹਨਾ।
ਹਾਂਜੀ ਹਾਂਜੀ ਬਈ, ਹਾਂਜੀ ਜੀ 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 ਜੀ, ਸਾਰੇ ਕਾਸੇ ਦਾ ਬਈ, ਹੱਡੀਆਂ ਦੇ ਕੋਈ ਰਿਲੇਟਡ ਦਿੱਕਤ ਆ ਬਈ।
ਤੇ ਹਾਂ, ਬਾਕੀ ਹੱਡੀਆਂ ਦੀ ਕੋਈ ਵੀ ਆ, ਮਹਾਰਾਜ ਦੀ ਕਿਰਪਾ ਹੈ ਇਹਨਾਂ ਤੇ, ਤੇ ਕਰ ਲਿਓ।
ਹਾਂਜੀ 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 ਬਾਈ। ਬਾਕੀ ਬਈ ਇੱਕ ਐਕਸਰੇ ਦਾ ਥੋੜਾ ਤੁਹਾਨੂੰ ਮੈਂ ਕਹਿਣ ਲੱਗਾ ਸੀ ਬਈ, ਜਿਵੇਂ ਆਮ ਬਾਜ਼ਾਰਾਂ 'ਚ ਵੀ ਆ, ਆਪਣੇ ਕੋਲੇ ਐਕਸਰੇ ਦੀ ਸੁਵਿਧਾ ਵੀ ਹੈਗੀ ਆ ਵੀਰੇ ਨੇੜੇ।
ਹੂੰ ਹਾਂਜੀ ਹੂੰ ਠੀਕ ਆ।
ਡੇਢ ਸੌ ਰੁਪਏ ਐਕਸਰੇ ਦਾ ਲੈਂਦੇ ਆ ਵੀਰੇ ਆਪਾਂ।
ਸਿਰਫ ਹਾਂ ਹਾਂ ਨਹੀਂ ਕਰਨਾ ਚਾਹੀਦਾ।
ਚਲੋ ਰੇਟ ਆਪਾਂ ਕਹਿੰਦੇ ਡਿਸਕਲੋਜ਼ ਨਹੀਂ ਕਰਨਾ ਚਾਹੀਦਾ। ਡੇਢ ਸੌ ਰੁਪਏ ਐਕਸਰੇ ਲੈਣਾ, ਆਪਣੀ ਦੋ ਸੌ ਰੁਪਏ ਫੀਸ ਹੈ ਵੀਰੇ।
ਠੀਕ ਆ।
ਵੀਹ ਰੁਪਏ ਪਰਚੀ ਦੀ ਫੀਸ ਹੁੰਦੀ ਆ ਤੇ ਦੋ ਸੌ ਰੁਪਏ ਆਪਾਂ ਪੇਸ਼ੈਂਟ ਦੀ ਵਿਦ ਦਵਾਈ।
ਹੂੰ ਠੀਕ ਆ। ਲਓ ਵੀ ਕੋਈ ਪੰਜ ਚਾਰ ਸੌ ਰੁਪਈਆ ਮਸਾਂ ਖਰਚਾ ਹੋਊਗਾ ਤੁਹਾਡਾ, ਚੱਲ ਨਹੀਂ ਚੱਲ ਕੇ ਵੀ ਆਉਂਦਾ ਤੁਸੀਂ ਉੱਥੋਂ ਹਨਾ।
ਹਾਂਜੀ, ਨਹੀਂ ਆਉਂਦਾ, ਪੰਜ ਸੌ ਵੀ ਨਹੀਂ ਆਉਂਦਾ ਬਈ, ਉਹ ਤਾਂ ਚਲੋ ਅਗਲੇ ਦਾ ਤੇਲ ਪਾਣੀ।
ਹਾਂ, ਆਉਣ ਦਾ ਖਰਚਾ ਤੇ ਨਹੀਂ ਤਾਂ ਦੋ ਸੌ ਰੁਪਈਆ ਹੀ ਹੈ ਬਾਈ।
ਹਾਂਜੀ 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 ਜੀ ਜੀ
ਤੇ ਜ਼ਰੂਰ ਪਹੁੰਚੋ। ਬਾਕੀ ਬਾਈ ਆਰਾਮ ਆਊਗਾ, ਇਹ ਨਹੀਂ ਗੱਲ ਹਨਾ, ਅਗਲਾ ਕਹਿੰਦਾ ਕੋਈ ਉਹ ਜੀ ਗੱਲ ਨਹੀਂ, ਆਪਣਾ ਮਿੱਤਰ ਆ ਬਾਈ ਖਾਨ, ਤੇ ਖੁਦ ਬਾਈ ਮੇਰੇ ਪ੍ਰੋਬਲਮ ਸਿੱਟੂ ਚ ਮੈਂ ਜਮਾਂ ਠੀਕ ਹੋਇਆ ਵਾਂ ਬਾਈ।
ਹਾਂਜੀ ਹਾਂਜੀ ਜੀ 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 ਹਾਂਜੀ ਹਾਂਜੀ
ਤੇ ਜ਼ਰੂਰ ਬਾਈ ਜਿਨ੍ਹਾਂ ਦੇ ਪ੍ਰੋਬਲਮ ਆਵੇ, ਜਿਹੜਾ ਨਰਕ ਨਾ ਭੋਗੋ ਹਨਾ, ਤੇ ਇੱਕ ਵਾਰ ਬਾਈ ਖਾਨ ਨੂੰ ਲਾਲੇ ਨੇ ਜ਼ਰੂਰ ਪਹੁੰਚੋ।
ਜੀ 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 ਹਾਂ।
ਥੱਲੇ ਐਡਰੈਸ ਚੱਲੀ ਜਾਂਦਾ, ਨੰਬਰ ਚੱਲੀ ਜਾਂਦਾ, ਫੋਨ ਕਰਕੇ ਜ਼ਰੂਰ ਪਹੁੰਚੋ। ਧੰਨਵਾਦ।